ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਘਰ ਦੇ ਵਿੱਚ ਛਾਪਾ ਮਾਰ ਕੇ ਕਰੋੜਾਂ ਰੁਪਏ ਦੀ ਜਾਇਦਾਦ ਦਾ ਖੁਲਾਸਾ ਕੀਤਾ ਗਿਆ ਹੈ। ਜੀ ਹਾਂ, ਭ੍ਰਿਸ਼ਟਾਚਾਰ ਰੋਕੂ ਬਿਊਰੋ ਨੇ ਸ਼ੁੱਕਰਵਾਰ ਨੂੰ ਹੈਦਰਾਬਾਦ ਦੇ ਵਿੱਚ ਨਿਜ਼ਾਮਾਬਾਦ ਮਿਊਨਿਸਪਲ ਕਾਰਪੋਰੇਸ਼ਨ ਦੇ ਸੁਪਰਡੈਂਟ ਤੇ ਇੰਚਾਰਜ ਮਾਲ ਅਧਿਕਾਰੀ ਦੇ ਘਰ ਛਾਪਾ ਮਾਰਿਆ ਹੈ। ਕਰੋੜਾਂ ਰੁਪਏ ਦੀ ਜਾਇਦਾਦ ਮਿਲਦੀ ਹੈ। ਇੱਕ ਵਾਰ ਤਾਂ ਅੱਖਾਂ ਹੀ ਅੱਡੀਆਂ ਰਹਿ ਜਾਂਦੀਆਂ ਨੇ ਇੰਨੇ ਪੈਸੇ ਦੇਖ ਕੇ। ਮੌਕੇ ਤੇ ਮਸ਼ੀਨਾਂ ਮਣ- ਮੰਗਾਈਆਂ ਗਈਆਂ, ਜਿਸ ਤੋਂ ਬਾਅਦ ਇਹਨਾਂ ਦੀ ਗਿਣਤੀ ਸ਼ੁਰੂ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਛਾਪੇਮਾਰੀ ਦੌਰਾਨ ਨੋਟਾਂ ਦਾ ਜਦੋਂ ਢੇਰ ਮਿਲਦਾ ਹੈ ਤੇ ਇਸ ਦੀ ਅ, ਗਿਣਤੀ ਕੀਤੀ ਜਾਂਦੀ ਹੈ ਤੇ ਛੇ ਕਰੋੜ ਤੋਂ ਵੱਧ ਦੇ ਦੱਸੇ ਜਾਂਦੇ ਨੇ। ਜੀ ਹਾਂ, ਭ੍ਰਿਸ਼ਟਾਚਾਰ ਦੇ ਖਿਲਾਫ ਵੱਡੀ ਮੁਹਿੰਮ ਛੇੜੀ ਗਈ ਤੇ ਕਰੋੜਾਂ ਰੁਪਏ ਦੀ ਨਕਦੀ ਜਿਹੜੀ ਕਿ ਜ਼ਬਤ ਕੀਤੀ ਗਈ ਹੈ। ਜੋ ਜਾਣਕਾਰੀ ਅਧਿਕਾਰੀਆਂ ਨੇ ਦਿੱਤੀ ਹੈ, ਉਸ ਦੇ ਅਨੁਸਾਰ ਛਾਪੇਮਾਰੀ 'ਚ ਨਕਦੀ, ਸੋਨਾ, ਚੱਲ ਅਚਲ ਜਾਇਦਾਦ ਸਮੇਤ ਕੁੱਲ ਛੇ ਦਸ਼ਮਲਵ ਜ਼ੀਰੋ ਸੱਤ ਕਰੋੜ ਰੁਪਏ ਦਾ ਸਮਾਨ ਜ਼ਬਤ ਕੀਤਾ ਗਿਆ ਹੈ। ਇੱਕ ਉੱਚੀ ਕਾਰਵਾਈ, ਇੱਕ ਵੱਡੀ ਕਾਰਵਾਈ ਕਹਿ ਸਕਦੇ ਹਾਂ ਕਿ ਭ੍ਰਿਸ਼ਟਾਚਾਰ ਰੋਕੂ ਬਿਊਰੋ ਯਾਨੀ ਕਿ A B C ਨੇ ਨਿਜ਼ਾਮਾਬਾਦ ਮਿਊਨਿਸਪਲ ਕਾਰਪੋਰੇਸ਼ਨ ਦੇ ਸੁਪਰਡੈਂਟ ਤੇ ਰੈਵਨਿਊ ਅਫਸਰ ਇੰਚਾਰਜ ਨਰਿੰਦਰ ਦੇ ਘਰ ਛਾਪਾ ਮਾਰਿਆ ਹੈ। ਇਹ ਜਾਇਦਾਦ ਦਾ ਪਤਾ ਲੱਗਦਾ ਹੈ। ਛਾਪੇਮਾਰੀ ਦੌਰਾਨ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ। ਇੰਨੇ ਜ਼ਿਆਦਾ ਨੋਟਾਂ ਦੇ ਅ, ਥੱਦੇ ਤੁਸੀਂ ਦੇਖ ਸਕਦੇ ਹੋ ਕਿ ਗੱਠੀਆਂ ਨੋਟਾਂ ਦੀਆਂ ਮਿਲਦੀਆਂ ਨੇ। ਉਸ ਨੂੰ ਗਿਣਨ ਦੇ ਲਈ ਮਸ਼ੀਨਾਂ ਮੰਗਾਈਆਂ ਗਈਆਂ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਜਾਂਚ ਚੱਲ ਰਹੀ ਸੀ ਤੇ ਉਧਰ ਹੀ ਘਰ ਦੇ ਵਿੱਚ ਦੋ ਕਰੋੜ ਤੋਂ ਜ਼ਿਆਦਾ ਪੈਸੇ ਬਰਾਮਦ ਕੀਤੇ ਗਏ। ਦੋ ਕਰੋੜ ਤਿਰਾਨਵੇਂ ਲੱਖ ਤੋਂ ਜ਼ਿਆਦਾ ਰੁਪਏ ਘਰ ਦੇ ਵਿੱਚੋਂ ਬਰਾਮਦ ਕੀਤੇ ਗਏ ਨੇ। ਉਸ ਦੀ ਪਤਨੀ, ਉਸ ਦੀ ਮਾਂ ਦੇ ਬੈਂਕ ਖਾਤਿਆਂ ਦੇ ਵਿੱਚੋਂ ਕੁੱਲ ਇੱਕ ਦਸ਼ਮਲਵ ਦਸ ਲੱਖ ਕਰੋੜ ਰੁਪਏ ਜਿਹੜੇ ਕਿ ਬਰਾਮਦ ਕੀਤੇ ਗਏ ਨੇ ਤੇ ਇਕਵੰਜਾ ਤੋਲੇ ਸੋਨਾ, ਜੀ ਹਾਂ, ਇੱਕ ਦਸ਼ਮਲਵ ਨੌਂ ਅੱਠ ਕਰੋੜ ਰੁਪਏ ਤੇ ਸਤਾਰਾਂ ਚਲ ਜਾਇਦਾਦਾਂ ਬਰਾਮਦ ਕੀਤੀਆਂ ਗਈਆਂ ਨੇ। ਸ਼ਾਇ ਛਾਪੇਮਾਰੀ ਜੋ ਹੁੰਦੀ ਹੈ, ਉਸ ਦੇ ਦੌਰਾਨ ਛੇ ਦਸ਼ਮਲਵ ਜ਼ੀਰੋ ਸੱਤ ਕਰੋੜ ਰੁਪਏ ਜਿਹੜੇ ਕਿ ਮਿਲਦੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਛਾਪੇਮਾਰੀ ਤੋਂ ਬਾਅਦ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।